ਉੱਥੇ ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਦੇ ਲਈ ਜਿਹੜੀ ਡਿਊਟੀ ਲਗਾਈ ਗਈ ਸੀਗੀ, ਉਸ ਕਮੇਟੀ ਦੀ ਅੱਜ ਦੂਸਰੀ ਮੀਟਿੰਗ ਹੋ ਰਹੀ ਆ। ਪਿਛਲੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੇ ਸਾਹਿਬ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਕਿ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਵੇ ਬੈਠ ਕੇ ਵੀ ਕੀ ਉਹ ਭਰਤੀ ਹੈ ਜਿਹੜੀ ਇਸ ਕਮੇਟੀ ਤੋਂ ਕਰਾਉਣੀ ਚਾਹੁੰਦੇ ਆ ਕਿ ਨਹੀਂ ਕਰਾਉਣੀ ਚਾਹੁੰਦੇ।
ਬੋਲੋ। ਹਾਂ ਹਾਂ, ਪਹਿਲਾਂ ਪਹਿਲਾਂ ਵਾਲੀ ਔਨ ਆ ਸਾਡਾ ਤਾਂ।
ਸੋ ਅੱਜ ਦੀ ਮੀਟਿੰਗ ਦੇ ਵਿੱਚ ਦੇਖਦੇ ਆ ਵੀ ਉਹ ਆਉਂਦੇ ਆ ਨਹੀਂ ਆਉਂਦੇ ਆ, ਤੇ ਉਸ ਤੋਂ ਬਾਅਦ ਕੀ ਫੈਸਲਾ ਹੁੰਦਾ।
ਸਰ, ਕੀ ਲੱਗਦਾ ਹੈ ਤੁਹਾਨੂੰ ਕਿ ਅੱਜ ਜਿਹੜੀ ਬੈਠਕ ਹੈ ਸਰ,
ਕੋਈ ਸੁਨੇਹਾ ਆਇਆ ਕਿ ਕੀ ਬਲਵਿੰਦਰ ਸਿੰਘ ਭੁੰਦੜ ਹੋਣੀ ਆਉਣਗੇ ਮੀਟਿੰਗ ਦੇ ਵਿੱਚ ਆ ਕੇ ਆਪਣਾ ਪੱਖ ਰੱਖਣਗੇ?
ਨਹੀਂ, ਹਜੇ ਸਾਨੂੰ ਤਾਂ ਕੋਈ ਮੈਸੇਜ ਨਹੀਂ ਲੱਗਿਆ, ਸਾਨੂੰ ਧਾਮੀ ਸਾਹਿਬ ਵੱਲੋਂ ਹੀ ਬੁਲਾਇਆ ਗਿਆ ਵਾ।
ਜੀ
ਉਹਨਾਂ ਨੂੰ ਮੈਸੇਜ ਤਾਂ ਉਹਨਾਂ ਨੇ ਲਾਉਣਾ ਨਾ, ਕਿਉਂਕਿ ਕਮੇਟੀ ਦੇ ਉਹ ਕਨਵੀਨਰ ਨੇ।
ਸਰ, ਇੱਕ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰ੍ਹਾਂ ਅਹੁਦੇ ਤੋਂ ਲਾਹਿਆ ਹੈ ਜੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਸਰ ਕੀ ਲੱਗਦਾ ਹੈ ਅਗਰ ਸਰ ਅਗਰ ਅੱਜ ਅ, ਮਨਜ਼ੂਰੀ ਹੋ ਜਾਂਦੀ ਹੈ, ਜਿਹੜੀ ਭਰਤੀਆਂ ਸਰ ਹੁਣ ਤੱਕ ਹੋਈਆਂ, ਕਿ ਉਸ ਦੇ ਉੱਪਰ ਵੀ ਅਸਰ ਪਏਗਾ ਫਿਰ ਅੱਜ ਦੇ ਫੈਸਲੇ ਦਾ?
ਨਹੀਂ ਨਹੀਂ ਦੇਖੋ, ਜੇ
ਜੋ ਤੀਹ ਲੱਖ ਦੇ ਕਰੀਬ ਭਰਤੀ ਹੋ ਚੁੱਕੀ ਹੈ।
ਹੂੰ
ਦੇਖੋ ਭਰਤੀ ਤਾਂ ਸ਼ੁਰੂ ਹੀ ਕਮੇਟੀ ਵੱਲੋਂ ਕੀਤੀ ਜਾਣੀ ਸੀ, ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆ। ਇਹ ਤਾਂ ਉਸ ਤੋਂ ਬਿਨਾਂ ਇਹਨਾਂ ਨੇ ਕਰ ਲਈ, ਇਹ ਤਾਂ ਉਦੋਂ ਵੀ ਗੱਲ ਕੀਤੀ ਸੀ, ਉਹੀ ਤਰ੍ਹਾਂ ਅੱਜ ਗੱਲ ਕਰਾਂਗੇ ਭੁੰਦੜ ਸਾਹਿਬ ਨਾਲ।
ਹੂੰ
ਪੁਰਾਣੀ ਰੱਦ ਕਰੋਗੇ ਫਿਰ ਜੀ?
ਪਰ ਅਕਾਲੀ ਦਲ ਅਕਾਲੀ ਦਲ ਇਹ ਵੀ ਦਾਅਵਾ ਕਰਦਾ ਜੀ, ਅਕਾਲੀ ਦਲ ਕਹਿੰਦਾ ਹੈ ਕਿ ਇਹ ਜਿਹੜੀ ਕਮੇਟੀ ਬਣਾਈ ਹੈ ਮੋਨੀਟਰਿੰਗ ਕਮੇਟੀ ਹੈ।
ਕੀ ਉਸ ਨੂੰ ਵੀ ਰੱਦ ਕੀਤਾ ਜਾਵੇਗਾ?
ਉਹ ਇਹ ਦਾਅਵਾ ਕਰਦੇ ਨੇ, ਉਹ ਕਹਿੰਦੇ ਕਿ ਇਹਨਾਂ ਤੇ ਨਿਗਰਾਨੀ ਕਰਨੀ ਸੀ, ਨਿਗਰਾਨ ਕਮੇਟੀ ਹੈ।
ਯਾਰ, ਕੈਮਰਾਮੈਨ ਦੂਜੇ ਪਾਸੇ ਖੜਾ, ਉਹ ਤੋਂ ਉਹ ਫੋਨ ਮਾਰ ਲਓ ਨਾ ਕੈਮਰਾਮੈਨ ਨੂੰ ਸਿੱਧਾ ਮਾੜਾ ਜਿਹਾ।
ਇਹ ਦਾਅਵਾ ਅਕਾਲੀ ਦਲ ਕਰ ਰਿਹਾ।
ਦੇਖੋ, ਜਿਹੜਾ ਹੁਕਮਨਾਮੇ ਦੇ ਵਿੱਚ ਦੋ ਤਰੀਕ ਨੂੰ ਜਿਹੜਾ ਹੁਕਮਨਾਮਾ ਕੀਤਾ ਸੀ ਜਥੇਦਾਰ ਸਾਹਿਬਾਨ ਨੇ, ਉਹਦੇ ਵਿੱਚ ਉਹਨਾਂ ਨੇ ਕਲੀਅਰ ਇਹ ਗੱਲਾਂ ਕਹੀਆਂ ਸੀਗੀਆਂ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਆ, ਇਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਭਰਤੀ ਹੋਊਗੀ ਤੇ ਕਿਸ ਤਰ੍ਹਾਂ ਆਧਾਰ ਕਾਰਡ ਸਾਰਾ ਉਹਨਾਂ ਨੇ ਵੀ ਦੱਸਿਆ ਸੀ ਵੀ ਕਿਸ ਢੰਗ ਨਾਲ ਭਰਤੀ ਹੋਣੀ ਆ, ਹਰੇਕ ਦਾ ਆਧਾਰ ਕਾਰਡ ਲਿਖੋ, ਕੋਈ ਜਾਅਲੀ ਭਰਤੀ ਨਾ ਹੋਵੇ। ਤੇ ਲੇਕਿਨ ਹੁਣ ਤੱਕ ਜਿਹੜੀ ਲੀਡਰਸ਼ਿਪ ਹੈਗੀ ਅਕਾਲੀ ਦਲ ਦੀ, ਉਹਨਾਂ ਨੇ ਕਦੇ ਸੱਤ ਮੈਂਬਰੀ ਕਮੇਟੀ ਨੂੰ ਪੁੱਛਿਆ ਹੀ ਨਹੀਂ ਹੈਗਾ।
ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਕਮੇਟੀ ਨੂੰ ਸੁਨੇਹਾ ਅਕਾਲੀ ਦਲ ਨੇ ਦਿੱਤਾ ਕਿ ਤੁਸੀਂ ਦਫ਼ਤਰ ਆ ਕੇ ਰਿਕਾਰਡ ਚੈੱਕ ਕਰ ਸਕਦੇ ਹੋ, ਭਰਤੀ ਪ੍ਰਕਿਰਿਆ ਨੂੰ ਲੈ ਕੇ ਕੋਈ ਸ਼ੰਕਾ ਤਾਂ।
ਨਹੀਂ, ਕੋਈ ਸੁਨੇਹਾ ਨਹੀਂ ਮਿਲਿਆ, ਸਿਰਫ ਇੱਕ ਮੀਟਿੰਗ ਦਾ ਮਿਲਿਆ ਤੇ ਦੂਜੀ ਮੀਟਿੰਗ ਦਾ ਮੈਸੇਜ ਮਿਲਿਆ।
ਪਰ
ਯਾਲੀ ਸਾਹਿਬ, ਜਿਸ ਦਿਨ
ਸਰ
ਐਸੇ ਹਾਲਾਤ ਕਿਉਂ ਪੈਦਾ ਹੋਏ
ਗਿਆਨੀ
ਅਯਾਲੀ ਸਾਹਿਬ,
ਜੀ? ਜੇ
ਹਰਪ੍ਰੀਤ ਜੀ ਨੂੰ
ਗਿਆਨੀ
ਤੁਹਾਨੂੰ ਕਿਉਂ ਲੱਗਦਾ ਹੈ ਕਿ ਫਿਰ ਅਕਾਲੀ ਦਲ ਨੂੰ ਇੰਨੀ
ਹਟਾਇਆ ਗਿਆ, ਉਸ ਨੂੰ ਕਿਵੇਂ ਦੇਖ ਰਹੇ ਹੋ?
ਗਿਆਨੀ
ਜਲਦਬਾਜ਼ੀ ਕਿਉਂ ਹੋਈ ਕਿ
ਸਰ, ਗਿਆਨੀ ਹਰਪ੍ਰੀਤ
ਨਹੀਂ, ਇਹਦੇ ਬਾਰੇ ਤਾਂ
ਭਰਤੀ
ਜੀ ਨੂੰ ਕਿਵੇਂ ਦੇਖ
ਹੁਣ ਜਿਨ੍ਹਾਂ ਨੇ ਭਰਤੀ ਸ਼ੁਰੂ ਕੀਤੀ ਉਹੀ ਦੱਸ ਸਕਦੇ ਆ ਨਾ।
ਪ੍ਰਕਿਰਿਆ ਸ਼ੁਰੂ ਹੋਈ? ਨਹੀਂ, ਉਹਨਾਂ ਨੂੰ ਡਰ ਤੁਹਾਨੂੰ ਲੱਗਦਾ ਕਿਉਂਕਿ ਉਹਨਾਂ ਨੂੰ ਮਨ ਤੇ ਸ਼ੰਕਾ ਸੀ, ਕਿਉਂ ਇਸ ਤਰ੍ਹਾਂ ਸੋਚਿਆ?
ਪਤਾ ਨਹੀਂ ਹੋ ਸਕਦਾ, ਲੇਕਿਨ ਜੇ ਕਮੇਟੀ ਨੂੰ ਇਹ ਭਰਤੀ ਦਿੱਤੀ ਜਾਂਦੀ ਤਾਂ ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦਾ ਮਾਹੌਲ ਬਣ ਰਿਹਾ ਸੀ, ਹਰੇਕ ਬੰਦਾ ਮੈਂਬਰ ਬਣਨ ਨੂੰ ਤਿਆਰ ਸੀਗਾ। ਤੇ ਬਾਕੀ ਤਾਂ ਉਹੀ ਦੱਸ ਸਕਦੀ ਆ ਲੀਡਰਸ਼ਿਪ।
ਅੱਜ
ਅਯਾਲੀ ਸਾਹਿਬ,
ਯਾਲੀ ਸਾਹਿਬ,
ਕੀ ਹਾਲਾਤ
ਅਯਾਲੀ ਸਾਹਿਬ,
ਗਿਆਨੀ
ਦੇਖਦੇ ਹੋ ਅੱਜ ਦੀ ਮੀਟਿੰਗ 'ਚ
ਗਿਆਨੀ ਗਿਆਨੀ
ਹਰਪ੍ਰੀਤ ਸਿੰਘ ਨੂੰ
ਅੱਜ ਹੁਣ
ਕੀ ਨਿਕਲ ਕੇ ਆਇਆ?
ਹਰਪ੍ਰੀਤ ਸਿੰਘ
ਮੀਟਿੰਗ 'ਚ ਪਤਾ ਲੱਗੂਗਾ ਨਾ
ਲੈ ਕੇ ਜਿਸ ਤਰ੍ਹਾਂ ਦਾ ਫੈਸਲਾ ਲਿਆ ਹੈ।
ਸਰ
ਜੀ, ਮੀਟਿੰਗ ਜਾ ਕੇ।
ਸਰ ਸਰ
ਸਰ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਉਹਨਾਂ ਨੂੰ ਜਿਸ ਤਰ੍ਹਾਂ ਅ, ਜਥੇਦਾਰੀ ਤੋਂ ਲਾਹਿਆ ਜੀ, ਉਹਦੇ ਬਾਰੇ ਤੁਹਾਡੇ ਕੀ ਵਿਊ ਨੇ?
ਸਪੋਕਸਮੈਨ ਥੋੜਾ ਨੀਵਾਂ ਕਰਿਓ। ਕਿਹਦੇ ਕੋਲੇ?
ਦੇਖੋ,
ਮੇਰੇ ਕੋਲ ਆ, ਮੇਰੇ ਕੋਲ ਆ।
ਥੋੜਾ।
ਉਹ ਤਾਂ ਪਹਿਲਾਂ ਹੀ ਜਥੇਦਾਰ ਅਕਾਲ ਤਖਤ ਸਾਹਿਬ ਕਹਿ ਚੁੱਕੇ ਆ ਵੀ ਉਹਦੇ ਵਿੱਚ ਜਿਹੜੀ ਹੈਗੀ ਆ ਐਸਜੀਪੀਸੀ ਕੋਲੇ ਕੋਈ ਇਨਕੁਆਇਰੀ ਕਰਨ ਦਾ ਅਧਿਕਾਰ ਹੀ ਨਹੀਂ ਹੈਗਾ। ਸੋ ਇਸ ਲਈ ਜੋ ਹੋਇਆ ਉਹ ਗਲਤ ਹੋਇਆ।
ਪਰ ਜਿਸ ਤਰ੍ਹਾਂ ਦਾ ਗੰਭੀਰ ਇਲਜ਼ਾਮ ਸੀ ਉਹਨਾਂ ਦੀ ਇਨਵੈਸਟੀਗੇਸ਼ਨ, ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਕਮੇਟੀ ਨੇ ਜਿਵੇਂ ਕੀਤੀ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਜਿਹੜੀ ਹੈਗੀ ਆ ਇਨਸਾਫ ਹੋਇਆ, ਜਾਂ ਕਿਵੇਂ ਦੇਖਦੇ ਹੋ ਉਸ ਰਿਪੋਰਟ ਨੂੰ?
ਨਹੀਂ ਦੇਖੋ, ਮੈਂ ਕਹਿੰਦਾ ਵੀ ਉਹ ਅਧਿਕਾਰ ਹੀ ਜਥੇਦਾਰ ਸਾਹਿਬ ਨੇ ਕਿਹਾ ਵੀ ਇਹਨਾਂ ਕੋਲ ਅਧਿਕਾਰ ਹੀ ਹੈ ਨਹੀਂ ਜਦੋਂ ਕਰਨ ਦਾ।
ਸਰ, ਫਿਰ ਕੀ ਐਸਜੀਪੀਸੀ ਜਥੇਦਾਰ ਸਾਹਿਬ ਦੀ ਨਹੀਂ ਮਿਲਦੀ?
ਫਿਰ ਕਾਰਨ ਕੀ ਰਹੇ, ਕਿਉਂ ਇਹ ਸਟੈਪ ਤੁਹਾਨੂੰ ਲੱਗਦਾ ਹੈ ਕਿ ਚੁੱਕਿਆ ਗਿਆ ਹੋਵੇਗਾ?
ਨਹੀਂ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ।
ਇਸ ਨੂੰ ਲੈ ਕੇ ਵੀ ਚਰਚਾ ਹੋਏਗੀ, ਅੱਜ ਪ੍ਰਧਾਨ ਸਾਹਿਬ ਨੇ ਆਉਣਾ ਹੈ ਜੀ।
ਪ੍ਰਧਾਨ ਸਾਹਿਬ ਨੂੰ ਅੱਜ ਮਿਲਣਾ, ਘੱਟੋ ਘੱਟ ਗੱਲ ਕਰੋਗੇ ਜੀ?
ਦੇਖੋ, ਸਾਰੇ ਵਿਸ਼ਿਆਂ ਤੇ
ਸਰ, ਅੰਦਰ ਗੱਲ ਰੱਖੋਗੇ ਮੀਟਿੰਗ 'ਚ?
ਗੱਲ ਕਰੋਗੇ ਜੀ?
ਦੇਖੋ ਉਹ ਗੱਲਬਾਤ ਤਾਂ ਕਰਾਂਗੇ ਨਾ ਅਸੀਂ। ਹਾਂ,
ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੇ ਮਸਲੇ ਤੇ ਵੀ ਗੱਲ ਕਰੋਗੇ ਅੱਜ ਮੀਟਿੰਗ?
ਹਰੇਕ ਮਸਲਿਆਂ ਤੇ ਜਿੰਨੇ ਵੀ ਪੰਥਕ ਮਸਲੇ ਹੈਗੇ ਉਹ ਤੇ ਗੱਲਬਾਤ ਕੀਤੀ ਜਾਊਗੀ।